ਆਸ ਕੀ ਧੂਆਂ, ਕਿਹੜੀ ਧਿਰ ਕੰਮ ਵਧੀਆ ਕਰਵਾ ਕੇ ਗਈ ਹੈ, ਕਿਹੜੀ ਕਰਵਾ ਸਕਦੀ ਹੈ?
ਅਕਾਲੀ ਦਲ ਤੋਂ ਆਸ ਹੈ। ਅਕਾਲੀ ਦਲ ਨੇ ਪਹਿਲਾਂ ਕੰਮ ਕੀਤੇ ਹੋਏ ਆ। ਟੋਬਿਆਂ 'ਚ ਪਾਣੀ ਦੇਖ ਲਓ, ਕਹੇ ਧੁੰਦ ਵਰਗੇ ਪਾਈਪ ਲਾਈਨਾਂ ਪਈਆਂ ਹੋਈਆਂ, ਮੋਟਰਾਂ ਲੱਗੀਆਂ ਨੇਗੀਆਂ। ਉਹ ਕਿਹੜੀ ਚੀਜ਼ ਹੈ ਜਿਹੜੀ ਬਾਦਲ ਸਰਕਾਰ ਨੇ ਦਿੱਤੀ ਨਹੀਂ?
ਠੀਕ ਹੈ, ਤੁਹਾਨੂੰ ਲੱਗਦਾ ਹਰਸਿਮਰਤ ਬਾਦਲ ਹੋਰ ਇੱਕ ਵਾਰ ਫਿਰ ਬਾਜੀ ਮਾਰਨਗੇ?
ਪੱਕਾ ਪੱਕਾ ਪੱਕਾ।
ਪਾਰਟੀ ਤਾਂ ਆਮ ਪਾਰਟੀ ਅੱਗੇ ਜਾ ਰਹੀ ਲੱਗਦਾ ਹੈ, ਹਵਾ ਲੱਗਦੀ ਹੈ।
ਸਰਕਾਰ ਦੇ ਕੰਮਾਂ ਤੋਂ ਲੋਕ ਖੁਸ਼ ਨੇ ਜਾਂ ਨਾਰਾਜ਼ ਨੇ?
ਖੁਸ਼ ਨੇ ਜਮਾਂ, ਵਧੀਆ ਲਾਈਟ ਆਉਂਦੀ ਹੈ, ਵਧੀਆ ਜਵਾਕਾਂ ਦੀਆਂ ਨੌਕਰੀਆਂ ਵੀ ਮਿਲਦੀਆਂ ਨੇ ਉਹਨਾਂ ਨੂੰ, ਬੱਚਿਆਂ ਨੂੰ ਮਿਲਦੀਆਂ। ਮੇਰੀ ਗੁੱਡੀ ਖੁਦ ਪੁਲਿਸ 'ਚ ਭਰਤੀ ਹੋਈ ਹੈ, ਸਬ ਇੰਸਪੈਕਟਰ।
ਦੇਖੋ ਜੀ, ਕੁੱਲ ਮਿਲਾ ਕੇ ਸਾਰਾ ਠੀਕ ਹੀ ਚੱਲ ਰਿਹਾ ਪ੍ਰੋਗਰਾਮ। ਵੀ ਇੱਦਾਂ ਨਾ ਹੁਣ ਮਾਨ ਸਰਕਾਰ ਹੈ ਜਿਹੜੀ, ਵਧੀਆ ਬੱਚਿਆਂ ਨੂੰ ਨੌਕਰੀਆਂ ਤੇ ਲਾਈ ਜਾਂਦੇ ਆ, ਵਧੀਆ ਕੰਮ ਕਰੀ ਜਾਂਦੇ ਆ। ਐ ਹੁਣ ਜਿਹੜਾ ਹੁਣ 70 72 ਸਾਲਾਂ ਦਾ ਕੋਈ ਚੀਜ਼ ਕੀ ਚੀਜ਼ ਵਿਗੜੀ ਹੋਈ ਹੈ, ਛੇਤੀ ਠੀਕ ਨਹੀਂ ਹੋ ਸਕਦੀ ਉਹ।
ਪਰ ਆਪਣੇ ਲਈ ਤਾਂ ਸਾਰਾ ਕੁਝ ਸਿੱਧੂ ਹੀ ਸੀਗਾ, ਠੀਕ ਹੈ। ਜਿਹਦੀ ਸਪੋਰਟ ਹੁਣ ਸਿੱਧੂ ਕਰਦਾ, ਉਹਦੇ ਮਗਰ ਆਪਾਂ ਵੋਟਾਂ ਜ਼ਰੂਰ ਪਾਉਂਦੇ, ਠੀਕ ਹੈ। ਜਦੋਂ ਹੁਣ ਸਿੱਧੂ ਨਹੀਂ ਰਿਹਾ ਤਾਂ ਹੁਣ ਆਪਾਂ ਕੁਝ ਨਹੀਂ ਕਹਿ ਸਕਦੇ ਵੀ ਕਿਹਦੇ ਮਗਰ ਵੋਟ ਪਾਵਾਂਗੇ, ਕਿਹਦੇ ਮਗਰ ਨਹੀਂ ਪਾਵਾਂਗੇ।
ਸਾਨੂੰ ਤਾਂ ਠੀਕ ਹੈ, ਸਾਰੇ ਕੰਮ ਉਹ ਕਰੇ, ਸਾਨੂੰ ਪੋਸਤ ਦੇ ਠੇਕੇ ਚਾਹੀਦੇ ਨੇ।
ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਸਿਆਸੀ ਪਿੰਡ ਪ੍ਰੋਗਰਾਮ ਤਹਿਤ ਅੱਜ ਅਸੀਂ ਪਹੁੰਚੇ ਹਾਂ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਪਿੰਡ ਮੂਸਾ ਦੇ ਵਿੱਚ। ਪਿੰਡ ਮੂਸਾ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ, ਇਸ ਵਾਰ ਪਿੰਡ ਦੇ ਲੋਕ ਕਿਹੜੀ ਪਾਰਟੀ ਨੂੰ ਜਿਤਾਉਣ ਦੇ ਰੋਹ ਦੇ ਵਿੱਚ ਆ, ਆਓ ਲੋਕਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅੱਛਾ, ਕੀ ਲੱਗਦਾ ਲੋਕ ਸਭਾ ਚੋਣਾਂ ਨੂੰ ਲੈ ਕੇ ਕਿਹੜੀ ਧਿਰ ਤੁਹਾਨੂੰ ਅੱਗੇ ਲੱਗ ਰਹੀ ਹੈ ਇੱਥੋਂ?
ਸਾਨੂੰ ਤਾਂ ਵੀ ਭਗਵੰਤ ਮਾਨ ਅੱਗੇ ਲੱਗਦਾ।
ਅੱਛਾ, ਕੰਮ ਕੁਮ ਕਰ ਰਹੇ ਨੇ ਕੰਮ?
ਆਪਾਂ ਪੂਰਾ ਲਾਈਟ ਫੁੱਲ ਆਉਂਦੀ ਹੈ, ਮੋਟਰਾਂ ਵਾਲੀ, ਘਰਾਂ ਵਾਲੀ। ਹਾਂ, ਇਹੀ ਸਾਨੂੰ ਸੁੱਖ ਹੈ।
ਅੱਛਾ, ਬੀਜੇਪੀ ਨੂੰ ਨਹੀਂ ਲੋਕ ਵੋਟ ਪਾਉਂਦੇ ਇੱਥੇ?
ਨਾ ਨਾ, ਬੀਜੇਪੀ ਨਹੀਂ।
ਅੱਛਾ, ਆਪਦਾ ਕਾਂਗਰਸ ਤੇ ਅਕਾਲੀ ਦਲ ਦਾ ਹੈ ਕੁਛ?
ਕੁਛ ਉਹਨਾਂ ਦਾ ਵੀ ਹੈਗਾ ਹਿੱਸਾ, ਇਹ ਵੱਧ ਹੈ।
ਅੱਛਾ, ਠੀਕ ਆ।
ਹਾਂ।
ਕੀ ਮਾਹੌਲ ਹੈ ਪਿੰਡ ਦੇ ਵਿੱਚ ਇਸ ਵਾਰ, ਕਿਹੜੀ ਧਿਰ ਨੂੰ ਲੋਕ ਜਿਤਾ ਸਕਦੇ ਆ?
ਦੇਖੋ ਵੀ ਕਾਂਗਰਸ ਦਾ ਤੇ ਇਹਦਾ ਆਮ ਪਾਰਟੀ ਦਾ ਉਹ ਹੈ ਮੁਕਾਬਲਾ। ਹਾਂ ਹਾਂ।
ਸਰਕਾਰ ਕੰਮ ਕਰ ਰਹੀ ਹੈ ਵਧੀਆ ਜਾਂ ਨਹੀਂ?
ਕੰਮ ਕਰ ਰਹੀ ਹੈ ਵਧੀਆ।
ਅੱਛਾ, ਠੀਕ ਹੈ। ਖੁਸ਼ ਨੇ ਲੋਕ ਜਾਂ ਨਾਰਾਜ਼ ਨੇ?
ਹਾਂ, ਖੁਸ਼ ਨੇ ਲੋਕ।
ਠੀਕ ਹੈ, ਤੁਹਾਨੂੰ ਕਿਹੜੇ ਲੱਗਦਾ ਵੀ ਕਿਹੜੇ ਕੰਮ ਸਰਕਾਰ ਵਧੀਆ ਕਰ ਰਹੀ ਹੈ?
ਸਾਨੂੰ ਤਾਂ ਠੀਕ ਹੈ, ਸਾਰੇ ਕੰਮ ਉਹ ਕਰੇ, ਸਾਨੂੰ ਪੋਸਤ ਦੇ ਠੇਕੇ ਚਾਹੀਦੇ ਨੇ।
ਕਿਹੜਾ ਉਮੀਦਵਾਰ ਦੇ ਸਕਦਾ ਉਹ?
ਦੇਖੋ, ਖੁੱਡੀਆਂ ਦਾ ਵੀ ਉਹ ਹੱਕ ਹੈ, ਇਹ ਖੇਤੀਬਾੜੀ ਮੰਤਰੀ ਹੈ। ਹਾਂ, ਆਹ ਤਾਂ ਹੈ, ਉਹ ਗੱਲ ਕਰ ਰਹੇ।
ਜਦੋਂ ਖੁੱਡੀਆਂ ਤੁਹਾਡੇ ਪਿੰਡ ਚ ਆਏ, ਤੁਸੀਂ ਕਰੋਗੇ ਡਿਮਾਂਡ ਉਹਨਾਂ ਤੋਂ, ਮੰਗ ਕਰੋਗੇ ਅੱਗੇ?
ਕਰਨੀ ਹੈ ਮੈਂ।
ਅੱਛਾ, ਕੀ ਲੱਗਦਾ ਮਾਹੌਲ ਕੀ ਹੈ ਇਸ ਵਾਰ ਲੋਕ ਸਭਾ ਚੋਣਾਂ ਨੂੰ ਲੈ ਕੇ ਪਿੰਡ ਦੇ ਵਿੱਚ?
ਕੋਈ ਪਤਾ ਨਹੀਂ ਲੱਗਦਾ ਯਾਰ ਹਜੇ ਤਾਂ।
ਅੱਛਾ, ਕਿਹੜੇ ਮੁੱਦੇ ਨੇ ਜਿਹੜੇ ਤੁਹਾਡੇ ਪਿੰਡ ਦੇ ਵੱਡੇ ਨੇ, ਕਿਹੜੇ ਹੱਲ ਹਜੇ ਤੱਕ ਨਹੀਂ ਹੋਏ?
ਮੁੱਦੇ ਤਾਂ ਨਸ਼ਾ, ਬੇਰੁਜ਼ਗਾਰੀ ਬਥੇਰੇ ਹੈ।
ਅੱਛਾ, ਆਸ ਕੀ ਧੂਆਂ ਕਿਹੜੀ ਧਿਰ, ਕਿਹੜੀ ਪਾਰਟੀ ਹੱਲ ਕਰਵਾ ਸਕਦੀ ਆ?
ਕਿਸੇ ਤੋਂ ਨਹੀਂ ਆਸ ਜੀ, ਕੋਈ ਨਹੀਂ ਕਰਦਾ।
2022 ਦੇ ਵਿੱਚ ਸਰਕਾਰ ਚੁਣੀ ਗਈ ਸੀ ਬੜੇ ਚਾਵਾਂ ਨਾਲ, ਉਹਨਾਂ ਨੇ ਵਰਕ ਨਹੀਂ ਕੀਤਾ ਨਸ਼ੇ ਤੇ ਬੇਰੁਜ਼ਗਾਰੀ ਤੇ?
ਕੁਛ ਨਹੀਂ ਕਰਿਆ।
ਅੱਛਾ।
ਬੰਦ ਕਰ ਦੇ, ਬੰਦ ਓਏ। ਕੁਛ ਨਹੀਂ ਕਰਿਆ। ਕੋਈ ਪਾਰਟੀ ਕੁਛ ਨਹੀਂ ਕਰਦੀ।
ਕੋਈ ਨਹੀਂ ਕਰਦੀ।
ਕੋਈ ਪਾਰਟੀ ਕੁਛ ਨਹੀਂ ਕਰਦੀ।
ਕੀ ਮਾਹੌਲ ਹੈ ਪਿੰਡ ਦੇ ਵਿੱਚ? ਤੁਹਾਡੇ ਕੋਲ ਗਾਹਕ ਆਉਂਦੇ ਹੋਣੇ, ਨਿੱਤ ਵਿਚਰਦੇ ਹੋਣੇ, ਕਿਹੜੇ ਪਾਰਟੀ ਦੀਆਂ ਜ਼ਿਆਦਾ ਗੱਲਾਂ ਬਾਤਾਂ ਹੁੰਦੀਆਂ?
ਆਮ ਪਾਰਟੀ ਦੀ।
ਅੱਛਾ, ਕੰਮ ਕੁੰਮਾਂ ਤੋਂ ਲੋਕ ਖੁਸ਼ ਨੇ ਜ਼ਿਆਦਾ?
ਹਾਂ, ਵਧੀਆ ਖੁਸ਼ ਹੈ।
ਕਿਹੜੇ ਕੰਮ ਤੁਹਾਨੂੰ ਲੱਗਦਾ ਵੀ ਆਪ ਸਰਕਾਰ ਸਹੀ ਕਰ ਰਹੀ ਆ?
ਸਾਰੇ ਸਹੀ ਕਰ ਰਹੀ ਹੈ। ਅੱਛਾ। ਕੋਈ ਗਲਤ ਨਹੀਂ ਹੈਗਾ, ਸਾਰੇ ਸਹੀ ਹੈ ਕੰਮ।
ਠੀਕ ਹੈ। ਗੁਰਮੀਤ ਸਿੰਘ ਖੁੱਡੀਆਂ ਸੀਟ ਕੱਢ ਲੈਣਗੇ ਹਲਕੇ ਦੇ ਵਿੱਚੋਂ?
ਹਾਂ, ਕੱਢਣਗੇ ਜੀ।
ਕੀ ਮਾਹੌਲ ਹੈ ਪਿੰਡ ਮੂਸੇ ਦੇ ਵਿੱਚ, ਇਸ ਵਾਰ ਕਿਹੜੀ ਪਾਰਟੀ ਦੇ ਉਮੀਦਵਾਰ ਨੂੰ ਜਿਤਾ ਸਕਦੇ ਆ?
ਬਾਕੀ ਸਰ, ਪਾਰਟੀਆਂ ਨੂੰ ਤਾਂ ਲੋਕ ਮਤਲਬ ਚੰਗਾ ਵੀ ਕਹੀ ਜਾਂਦੇ ਆ, ਮਾੜਾ ਵੀ ਕਹੀ ਜਾਂਦੇ ਨੇ। ਨੰਬਰ 1, ਅੱਜ ਕੱਲ੍ਹ ਲੋਕਾਂ ਦਾ ਪਤਾ ਨਹੀਂ ਲੱਗ ਰਿਹਾ ਵੀ ਕਿੱਧਰ ਨੂੰ ਝੁਕਾਓ ਹੈ। ਲੋਕ ਮਤਲਬ ਆਪੋ ਆਪਣੇ ਗੱਲਾਂ ਵਿੱਚ ਹੀ ਸਰਕਾਰ ਨੂੰ ਮਾੜਾ ਕਹੀ ਜਾਂਦੇ, ਵਿੱਚ ਹੀ ਚੰਗਾ ਕਹੀ ਜਾਂਦੇ ਨੇ।
ਸਰਕਾਰ ਦੇ ਕਿਹੜੇ ਕੰਮਾਂ ਤੋਂ ਲੋਕ ਖੁਸ਼ ਨੇ, ਕਿਹੜਿਆਂ ਤੋਂ ਨਾਰਾਜ਼ ਨੇ?
ਜਿਸ ਤਰ੍ਹਾਂ ਹੁਣ ਸਾਂਝੇ ਮਤਲਬ ਮੁੱਦੇ ਨੇ, ਜਿਵੇਂ ਸਾਡਾ ਛੱਪੜ ਦਾ ਮੁੱਦਾ ਹੈ, ਸੀਵਰੇਜ ਦਾ ਗੰਦਾ ਪਾਣੀ ਇਹ ਜਾਂਦਾ ਹੈ, ਆਹ ਮਤਲਬ ਨਾਲੇ ਦੇ ਜਿਹੜੇ ਪਾਈਪ ਨੇ ਉਹ ਬੰਦ ਪਏ ਆ, ਸੜਕ 'ਤੇ ਪਾਣੀ ਖਿੰਡੀ ਜਾਂਦਾ ਹੈ। ਉਧਰੋਂ ਜਿਸ ਤਰ੍ਹਾਂ ਸ਼ਮਸ਼ਾਨ ਘਾਟ ਹੈ, ਉਹਦੀਆਂ ਦੋ ਤਿੰਨ ਕੰਧਾਂ ਮਤਲਬ ਢਹੀ ਪਈਆਂ ਨੇ, ਜਾਂ ਸੜਕ 'ਤੇ ਇੱਧਰ ਕੰਧ ਕਢਵਾਈ ਸੀ ਗੰਦੇ ਪਾਣੀ ਦੀ ਅੱਡ, ਸਾਫ਼ ਪਾਣੀ ਦੀ ਅੱਡ, ਉਹ ਕੰਧ ਵੀ ਝੁਕਾ ਕੇ ਉਹ ਵੀ ਡਿੱਗੀ ਪਈ ਹੈ।
ਕਮਰੇ ਡਿੱਗੇ ਪਏ ਨੇ,
ਠੀਕ ਹੈ ਜੀ। ਕੀ ਲੱਗਦਾ ਮਾਹੌਲ ਕੀ ਹੈ ਇਲੈਕਸ਼ਨ ਨੂੰ ਲੈ ਕੇ ਪਿੰਡ 'ਚ?
ਵਧੀਆ ਪੁੱਤ, ਸ਼ੇਰਾ ਇੱਕ ਨੰਬਰ ਹੈ।
ਕਿਹਦੇ ਪੱਖ ਦਾ ਹੈ?
ਪੱਖ ਦਾ ਤਾਂ ਸ਼ੇਰਾ ਇਕੱਲੇ ਮੋਦੀ ਦੇ ਨਾ ਜਾਵੇ, ਹੋਰ ਕਿਸੇ ਦੇ ਵਗ ਜੇ।
ਅੱਛਾ।
ਹਾਂ।
ਪਿੰਡ ਦੇ ਵਿੱਚ ਸਰਕਾਰ ਵੱਲੋਂ ਕੰਮ ਕੁੰਮ ਹੋਇਆ, ਮਾਨ ਸਰਕਾਰ ਵੱਲੋਂ?
ਮਾਨ ਸਰਕਾਰ ਵੱਲੋਂ ਪੁੱਤ ਮਾੜੇ ਮੋਟੇ ਹੋਏ ਨੇ ਖਰੇ, ਆਪਾਂ ਮੈਂ ਕਿਹਾ ਮਾੜੇ ਮੋਟੇ, ਬਾਹਲੇ ਤਾਂ ਨਹੀਂ, ਜਿਵੇਂ ਪਹਿਲਾਂ ਅਕਾਲੀ ਦਲ ਵੇਲੇ ਹੋਏ ਹੈ ਜਾਂ ਕਾਂਗਰਸ ਵੇਲੇ ਹੋਏ ਹੈ। ਅਕਾਲੀ ਦਲ ਵੇਲੇ ਤਾਂ ਜਮਾਂ ਛੱਕੇ ਹੀ ਮਿਟ ਗਈਆਂ।
ਅੱਛਾ, ਓਨੇ ਨਹੀਂ ਹੋਏ ਹੁਣ।
ਓਨੇ ਤਾਂ ਅੱਧੇ ਵੀ ਨਹੀਂ ਹੋਏ, ਚੋ ਪੰਜਵੇਂ ਹਿੱਸੇ ਦੇ ਛੇਵੇਂ ਦੇ ਮਾੜੇ ਮੋਟੇ ਬਸ।
ਨਾਰਾਜ਼ ਨੇ ਲੋਕ ਪਿੰਡ?
ਨਾਰਾਜ਼ ਤਾਂ ਇਹ ਨੇ ਲੋਕ, ਇਹ ਲੋਕਾਂ 'ਚ ਅਣਖ ਹੈ ਨਹੀਂ ਸ਼ੇਰਾ, ਸਭ ਗੱਲ ਹੈ ਅਣਖ ਦੀ। ਸਿੱਖਾਂ ਨੂੰ ਫੜ ਕੇ ਅੰਮ੍ਰਿਤਪਾਲ ਨੇ ਕੀ ਮਾੜਾ ਕੰਮ ਕਰਿਆ ਸੀ? ਇਹਨਾਂ ਨੇ ਫੜ ਕੇ ਉਹਨੂੰ ਜੇਲ੍ਹ 'ਚ ਦੇਤਾ। ਤੇ ਹੋਰ ਸਿੱਖ ਜੇ ਬੱਸ ਫਿਰ ਦੱਸੋ ਸ਼ੇਰਾ, ਜਿਹੜਾ ਰੱਬ ਦਾ ਨਾਂ ਲੈਂਦਾ ਉਹਨੂੰ ਜੇਲ੍ਹ 'ਚ ਸਿੱਟਣਾ ਕੋਈ ਚੰਗਾ ਕੰਮ?
ਕੀ ਕਰਦੇ ਹੋ, ਕਿਹੜੇ ਕੰਮ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਤੁਹਾਡੇ ਪਿੰਡ ਦੇ ਪੂਰੇ ਕਰਨੇ ਚਾਹੀਦੇ?
ਅਸੀਂ ਤਾਂ ਇਹ ਕਰਦੇ ਵੀ ਲੋਕਾਂ ਦੀ ਹਿਫਾਜ਼ਤ ਕਰਨੀ ਚਾਹੀਦੀ ਹੈ ਸ਼ੇਰਾ, ਕੋਈ ਹਸਪਤਾਲ ਹੋਵੇ, ਹੈਂ, ਚੰਗੀ ਲੋਕਾਂ ਦੀ ਸੁਵਿਧਾ ਹੋਵੇ, ਕਰਨੇ ਚਾਹੀਦੇ ਪੁੱਤ।
ਠੀਕ ਹੈ,
ਅਸੀਂ ਤਾਂ ਆਹੀ ਆਸ ਕਰਦੇ ਹਾਂ ਪੁੱਤ।
ਪਿੰਡ ਦੇ ਵਿੱਚੋਂ ਫਿਰ ਵੀ ਆਸ ਕਿਹਦੀ ਹੈ ਵੀ ਇਸ ਵਾਰ ਇਸ ਧਿਰ ਦੀ ਵੋਟ ਜ਼ਿਆਦਾ ਵੱਧ ਸਕਦੀ ਹੈ?
ਇਹਦਾ ਸ਼ੇਰਾ ਮਹਾਰਾਜ ਨੂੰ ਪਤਾ ਹੈ, ਮੁਕਾਬਲਾ ਪੂਰਾ ਫਸਵਾਂ ਹੈ। ਠੀਕ ਹੈ ਗੱਲ।
ਮੁਕਾਬਲਾ ਕਿਹਦੀ ਕਿਹਦੀ ਚ ਫਸਵਾਂ? ਦੋ ਪਾਰਟੀਆਂ ਦੱਸ ਦਿਓ।
ਮੁਕਾਬਲਾ ਤਾਂ ਅਸਲੀ ਅਕਾਲੀ ਦਲ ਚ ਤੇ ਮਾਨ ਜੀ ਹੈ ਨਾ ਜੀ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹੜੀ ਪਾਰਟੀ ਅੱਗੇ ਜਾ ਰਹੀ ਹੈ?
ਪਾਰਟੀਆਂ ਬਈ ਕਾਂਗਰਸ ਵੀ ਜਾਈ ਜਾਂਦੀ ਆ, ਆਮ ਆਦਮੀ ਵੀ ਜਾਈ ਜਾਂਦੀ ਹੈਗੀ। ਹਾਂ, ਦੋਨਾਂ 'ਚ ਹੀ ਮੁਕਾਬਲਾ ਹੈਗਾ।
ਦੋਨਾਂ 'ਚ ਮੁਕਾਬਲਾ? ਸਰਕਾਰ ਦੇ ਕੰਮਾਂ ਤੋਂ ਲੋਕ ਖੁਸ਼ ਨੇ ਜਾਂ ਨਾਰਾਜ਼ ਨੇ?
ਵਿੱਚ ਤਾਂ ਬਈ ਆਮ ਆਦਮੀ ਸਰਕਾਰ ਤਾਂ ਠੀਕ ਹੈਗੀ ਤੇ ਵਿੱਚ ਦੂਜੀਆਂ ਸਰਕਾਰਾਂ ਹਜੇ ਥੋੜ੍ਹਾ ਜਿਹਾ ਉਦੋਂ ਉਹ ਕਰ ਗਏ।
ਅੱਛਾ।
ਕਿਸਾਨੀ ਅੰਦੋਲਨ ਵੇਲੇ ਤੇ ਉਹਦਾ ਕਰਕੇ ਥੋੜ੍ਹੇ ਨਾਰਾਜ਼ ਚੱਲ ਰਹੇ ਨੇ।
ਕੀ ਲੱਗਦਾ ਹੈ, ਨੌਜਵਾਨ ਹੋ ਤੁਸੀਂ ਤਾਂ ਤੁਹਾਡੇ ਨੌਜਵਾਨਾਂ ਦੇ ਸਰਕਾਰ ਕੰਮ ਕੁਮ ਕਰ ਰਹੀ ਹੈ, ਗਰਾਊਂਡ ਗਰੂੰਡ ਤਿਆਰ ਕਰ ਰਹੀ ਹੈ ਜਾਂ ਨਹੀਂ?
ਹਾਂ ਬਈ, ਗਰਾਊਂਡ ਦੀ ਤਿਆਰੀ ਚੱਲੀ ਜਾਂਦੀ ਹੈਗੀ ਤੇ ਹਾਂ, ਸਰਕਾਰ ਕਰਵਾ ਰਹੀ ਆ, ਬਾਕੀ ਐਮਐਲਏ ਕਰਵਾ ਰਹੇ ਆ ਗੁਰਪ੍ਰੀਤ ਬਣਾਲੀ ਵਾਲਾ।
ਕੀ ਮਾਹੌਲ ਹੈ ਇਸ ਬਾਰੇ ਲੋਕ ਸਭਾ ਚੋਣਾਂ ਲੈ ਕੇ ਪਿੰਡ 'ਚ?
ਬਹੁਤ ਵਧੀਆ ਜੀ, ਸੁੱਖ ਸ਼ਾਂਤੀ ਹੈ, ਕੋਈ ਰੌਲਾ ਗੋਲਾ ਨਹੀਂ ਸਾਡੇ, ਹੋਰ ਨਹੀਂ, ਵਧੀਆ ਸਾਰੀਆਂ ਪਾਰਟੀਆਂ ਠੀਕ ਹੈ।
ਕਿਹਦੇ ਪੱਖ ਦਾ ਜ਼ਿਆਦਾ, ਕਿਹਦੀ ਕਿਹਦੀ ਟੱਕਰ ਲੱਗਦੀ ਤੁਹਾਨੂੰ?
ਬੀਬਾ ਦੀ ਤੇ ਆਮ ਵਾਲਿਆਂ ਦੀ।
ਅੱਛਾ, ਮਾਨ ਸਰਕਾਰ ਤੋਂ ਲੋਕ ਖੁਸ਼ ਨੇ ਜਾਂ ਨਾਰਾਜ਼ ਨੇ ਪਿੰਡ ਦੇ?
ਉਹ ਦੇਖੋ, ਜਿਹੜੇ ਲੋਕ ਖੁਸ਼ ਨੇਗੇ ਉਹ ਤਾਂ ਖੁਸ਼ ਹੀ ਨੇ।
ਅੱਛਾ।
ਜਿਹੜੇ ਨੂੰ ਕੋਈ ਮਾੜਾ ਮੋਟਾ ਗਿਲਾ ਸ਼ਿਕਵਾ, ਉਹ ਗਿਲਾ ਸ਼ਿਕਵਾ ਕਰੀ ਜਾਂਦੇ ਨੇ।
ਅੱਛਾ, ਕੰਮ ਕੁਮ ਹੋਇਆ ਮਾਨ ਸਰਕਾਰ 'ਚ ਪਿੰਡ 'ਚ?
ਦੇਖੋ ਵੀ ਸਾਡੇ ਭਾਈ ਤਾਂ ਹੋਇਆ ਨਹੀਂ ਭਰਾਵਾ, ਦੀਂਹਦਾ ਤਾਂ ਹੈ ਨਹੀਂ ਕੋਈ।
ਆਸ ਕੀ ਧੂਆਂ, ਕਿਹੜੀ ਧਿਰ ਕੰਮ ਵਧੀਆ ਕਰਵਾ ਕੇ ਗਈ ਹੈ, ਕਿਹੜੀ ਕਰਵਾ ਸਕਦੀ ਹੈ?
ਅਕਾਲੀ ਦਲ ਤੋਂ ਆਸ ਹੈ। ਅਕਾਲੀ ਦਲ ਨੇ ਪਹਿਲਾਂ ਕੰਮ ਕੀਤੇ ਹੋਏ ਆ, ਟੋਬਿਆਂ 'ਚ ਪਾਣੀ ਦੇਖ ਲਓ ਕਹੇ ਜਿਹੇ ਤੁੰਦ ਵਰਗੇ, ਪਾਈਪ ਲਾਈਨਾਂ ਪਈਆਂ ਹੋਈਆਂ, ਮੋਟਰਾਂ ਲੱਗੀਆਂ ਨੇਗੀਆਂ। ਉਹ ਕਿਹੜੀ ਚੀਜ਼ ਹੈ ਜਿਹੜੀ ਬਾਦਲ ਸਰਕਾਰ ਨੇ ਦਿੱਤੀ ਨਹੀਂਗੀ?
ਠੀਕ ਹੈ, ਤੁਹਾਨੂੰ ਲੱਗਦਾ ਹਰਸਿਮਰਤ ਬਾਦਲ ਹੋਰੀਂ ਇੱਕ ਵਾਰ ਫਿਰ ਬਾਜੀ ਮਾਰਨਗੇ?
ਪੱਕਾ ਪੱਕਾ ਪੱਕਾ।
ਠੀਕ ਹੈ, thank you. ਕੀ ਲੱਗਦਾ ਇਸ ਵਾਰ ਲੋਕ ਸਭਾ ਚੋਣਾਂ ਨੂੰ ਲੈ ਕੇ ਪਿੰਡ ਦੇ ਵਿੱਚ ਕੀ ਮਾਹੌਲ ਆ, ਕਿਹੜੀ ਪਾਰਟੀ ਅੱਗੇ ਜਾ ਰਹੀ ਹੈ?
ਪਾਰਟੀ ਤਾਂ ਆਮ ਪਾਰਟੀ ਅੱਗੇ ਜਾ ਰਹੀ ਲੱਗਦਾ ਹੈ, ਹਵਾ ਲੱਗਦੀ ਹੈ।
ਸਰਕਾਰ ਦੇ ਕੰਮਾਂ ਤੋਂ ਲੋਕ ਖੁਸ਼ ਨੇ ਜਾਂ ਨਾਰਾਜ਼ ਨੇ?
ਖੁਸ਼ ਨੇ ਜਮਾਂ, ਵਧੀਆ ਲਾਈਟ ਆਉਂਦੀ ਹੈ, ਵਧੀਆ ਜਵਾਕਾਂ ਦੀਆਂ ਨੌਕਰੀਆਂ ਵੀ ਮਿਲਦੀਆਂ ਨੇ ਉਹਨਾਂ ਨੂੰ।
ਅੱਛਾ।
ਬੱਚਿਆਂ ਨੂੰ ਮਿਲੀਆਂ, ਮੇਰੀ ਗੁੱਡੀ ਖੁਦ ਪੁਲਿਸ 'ਚ ਭਰਤੀ ਹੋਈ ਹੈ, ਸਬ ਇੰਸਪੈਕਟਰ।
ਠੀਕ ਹੈ।
ਹਾਂ।
ਸਿਫਾਰਸ਼ ਸਫੂਰਸ਼ ਤਾਂ ਨਹੀਂ ਲੱਗੀ?
ਨਾ, 90 ਕੁੜੀਆਂ ਲੱਗੀਆਂ ਉਹ ਨੰਬਰਾਂ ਦੇ ਸਿਰ ਤੇ। ਹਾਂ।
ਅੱਛਾ, ਠੀਕ ਹੈ, ਠੀਕ ਹੈ। ਪਿੰਡ ਦੇ ਵਿੱਚ ਕੰਮ ਕੁਮ ਹੋਈ ਜਾਂਦੇ ਸਰਕਾਰ 'ਚ?
ਹਾਂ, ਹੋਈ ਜਾਂਦੇ ਜੀ, ਹਾਂ, ਵਧੀਆ।
ਠੀਕ ਹੈ, ਟੱਕਰ ਕਿਹਦੇ ਨਾਲ ਮੰਨਦੇ ਹੋ ਆਮ ਆਦਮੀ ਪਾਰਟੀ ਦੀ?
ਟੱਕਰ ਤਾਂ ਮੌਕਾ ਦੱਸੂਗਾ ਵੀ ਜੀ ਕਿਹੜੀ ਪਾਰਟੀ ਲੈਂਦੀ ਹੈ ਨਾਲ।
ਕੀ ਮਾਹੌਲ ਹੈ ਪਿੰਡ ਦੇ ਵਿੱਚ ਇਸ ਵਾਰ, ਕਿਹੜੀ ਧਿਰ ਜ਼ਿਆਦਾ ਅੱਗੇ ਜਾ ਰਹੀ ਹੈ?
ਐ ਨਹੀਂ ਜੀ ਸਾਨੂੰ ਪਤਾ।
ਕੰਮ ਕੁਮ ਹੋ ਰਿਹਾ ਮਾਨ ਸਰਕਾਰ ਦਾ?
ਹਾਂ, ਵਧੀਆ ਵਧੀਆ।
ਅੱਛਾ, ਲੋਕ ਖੁਸ਼ ਨੇ?
ਹਾਂ ਜੀ।
ਅੱਛਾ, ਕਿਹੜੇ ਕੰਮਾਂ ਤੋਂ ਖੁਸ਼ ਨੇ ਲੋਕ?
ਆਪਣੇ ਇਸ ਤੋਂ, ਗਲੀਆਂ ਤੋਂ, ਸੜਕਾਂ ਤੋਂ ਵਧੀਆ ਉਹ ਹੈਗਾ।
ਅੱਛਾ, ਪਿੰਡ ਦੇ ਵਿੱਚ ਕੀ ਵੋਟ ਪਾ ਸਕਦੀ ਹੈ ਆਪ ਨੂੰ ਜਾਂ ਨਹੀਂ?
ਕਿਵੇਂ?
ਵੋਟ ਕਿਹਦੀ, ਕਿਹੜੀ ਧਿਰ ਦੀ ਪਾ ਸਕਦੀ ਹੈ ਪਿੰਡ ਚੋਂ?
ਦੇਖੋ ਜੀ, ਹਲੇ ਕੋਈ ਪਤਾ ਨਹੀਂ।
ਕੀ ਨਾਮ ਆ ਬਾਬਾ ਜੀ?
ਨਛੱਤਰ ਸਿੰਘ।
ਕੀ ਲੱਗਦਾ ਪਿੰਡ ਦੇ ਵਿੱਚ ਕੀ ਮਾਹੌਲ ਹੈ ਇਸ ਵਾਰ ਵੋਟਾਂ ਲੈ ਕੇ?
ਮੈਨੂੰ ਤਾਂ ਲੱਗਦਾ ਵੀ ਆਪ ਵਾਲਿਆਂ ਨੂੰ ਪਊਗੀ।
ਅੱਛਾ।
ਹਾਂ।
ਕੰਮ ਕੁਮ ਹੋਈ ਜਾਂਦੇ ਆ ਵਧੀਆ?
ਹਾਂ, ਵਧੀਆ ਜਮਾਂ।
ਅੱਛਾ, ਕਿਹੜੇ ਕੰਮਾਂ ਤੋਂ ਲੋਕ ਖੁਸ਼ ਨੇ?
ਹਾਂ।
ਕਿਹੜੇ ਕੰਮਾਂ ਤੋਂ ਲੋਕ ਖੁਸ਼ ਨੇ?
ਕੰਮ ਆ ਜਿਹੜੇ ਪਿੰਡ 'ਚ ਵਧੀਆ ਹੋਈ ਜਾਂਦੇ ਨੇ, ਵਧੀਆ ਹੀ ਲੋਟ ਹੈ।
ਅੱਛਾ, ਠੀਕ ਹੈ।
ਹਾਂ।
ਕੀ ਨਾਮ ਹੈ ਜੀ?
ਸੁਖਦੇਵ ਸਿੰਘ ਹੈ ਜੀ।
ਕੀ ਲੱਗਦਾ ਤੁਹਾਡਾ ਅੰਦਾਜ਼ਾ ਇਸ ਵਾਰ ਕਿਹੜੀ ਧਿਰ ਅੱਗੇ ਚੱਲ ਰਹੀ ਹੈ?
ਦੇਖੋ ਜੀ, ਕੁੱਲ ਮਿਲਾ ਕੇ ਸਾਰਾ ਠੀਕ ਹੀ ਚੱਲ ਰਿਹਾ ਪ੍ਰੋਗਰਾਮ।
ਅੱਛਾ।
ਵੀ ਇੱਦਾਂ ਨਾ ਹੁਣ ਮਾਨ ਸਰਕਾਰ ਹੈ ਜਿਹੜੀ, ਵਧੀਆ ਬੱਚਿਆਂ ਨੂੰ ਨੌਕਰੀਆਂ 'ਤੇ ਲਾਈ ਜਾਂਦੇ ਆ, ਵਧੀਆ ਕੰਮ ਕਰੀ ਜਾਂਦੇ ਆ। ਐ ਹੁਣ ਜਿਹੜਾ ਹੁਣ 70-72 ਸਾਲਾਂ ਦਾ ਕੋਈ ਚੀਜ਼ ਕੀ ਚੀਜ਼ ਵਿਗੜੀ ਹੋਈ ਹੈ, ਛੇਤੀ ਠੀਕ ਨਹੀਂ ਹੋ ਸਕਦੀ ਉਹ।
ਅੱਛਾ, ਠੀਕ ਹੈ।
ਤੇ ਹੁਣ ਟਾਈਮ ਤਾਂ ਲੱਗਦਾ ਹੀ ਹੈ ਕਿਸੇ ਚੀਜ਼ ਨੂੰ ਠੀਕ ਹੋਣ ਨੂੰ।
ਮੁਕਾਬਲਾ ਕਿਹਨਾਂ ਮੰਨਦੇ ਹੋ ਆਮ ਆਦਮੀ ਪਾਰਟੀ ਦਾ ਪਿੰਡ 'ਚ, ਕਿਹਦੇ ਨਾਲ ਮੁਕਾਬਲਾ?
ਆਮ ਆਦਮੀ ਤਾਂ ਨਾ ਤਾਂ ਕਿਸੇ ਦੇ ਮੁਕਾਬਲਾ ਨਹੀਂ, ਐਤਕੀ ਤਾਂ ਆਮ ਆਦਮੀ ਨੂੰ ਜ਼ਿਆਦਾ ਵੋਟਾਂ ਪੈਣਗੀਆਂ ਜੀ।
ਅੱਛਾ, ਠੀਕ ਹੈ ਜੀ।
ਹਾਂਜੀ।
ਕੀ ਨਾਮ ਹੈ ਬਾਬਾ ਜੀ?
ਮੇਰੇ ਨਾਲ ਤਾਂ ਸਰਜੀਤ ਸਿੰਘ ਹੈ।
ਤੁਹਾਡਾ ਅੰਦਾਜ਼ਾ ਕੀ ਕਹਿੰਦਾ ਪਿੰਡ ਦੇ ਵਿੱਚ ਇਸ ਵਾਰ ਕਿਹੜੀ ਧਿਰ ਅੱਗੇ ਚੱਲ ਰਹੀ ਹੈ?
ਤੇ ਸਾਨੂੰ ਤਾਂ ਇਹੀ ਲੱਗਦਾ ਵੀ ਇਹ ਆਪਣਾ ਝਾੜੂ ਵਾਲੇ ਵਧੀਆ ਕੰਮ ਕਰਦੇ ਆ।
ਅੱਛਾ, ਖੁਸ਼ ਹੋ ਸਰਕਾਰ ਦੇ ਕੰਮਾਂ ਤੋਂ?
ਹਾਂਜੀ।
ਠੀਕ ਹੈ। ਕੀ ਮਾਹੌਲ ਹੈ ਪਿੰਡ ਦੇ ਵਿੱਚ ਲੋਕ ਸਭਾ ਚੋਣ ਨੂੰ ਲੈ ਕੇ?
ਦੇਖੋ ਜੀ, ਨੌਜਵਾਨਾਂ ਦਾ ਤਾਂ ਇੰਨਾ ਹੀ ਆ ਵੀ ਹਨਾ ਪਿੰਡ 'ਚ ਕੋਈ ਵਧੀਆ ਐਜੂਕੇਸ਼ਨ ਹੋਵੇ, ਠੀਕ ਆ, ਐਜੂਕੇਸ਼ਨ ਸਿਸਟਮ ਵਧੀਆ ਹੋਵੇ, ਗਰਾਊਂਡ ਵਧੀਆ ਹੋਣ, ਠੀਕ ਆ, ਜਿਹਦੇ 'ਚ ਮਤਲਬ ਕਿ ਬੱਚੇ ਆਪਦਾ ਨਸ਼ਿਆਂ ਤੋਂ ਦੂਰ ਹੋ ਕੇ ਖੇਡਣ ਸਕਣ ਹਨਾ।
ਗਰਾਊਂਡ ਹੈ ਨਹੀਂ ਪਿੰਡ ਦੇ ਵਿੱਚ?
ਗਰਾਊਂਡ ਵੀਰੇ ਹੈਗਾ ਗਾ, ਮਤਲਬ ਕਿ ਸਿੱਧੂ ਜਦੋਂ ਜਿਉਂਦਾ ਸੀ ਹਨਾ, ਉਦੋਂ ਗਰਾਊਂਡ ਦਾ ਕੰਮ ਚੱਲ ਰਿਹਾ ਸੀਗਾ। ਚਲ ਉਹਦੇ ਮਤਲਬ ਕਿ ਪਿਤਾ ਜੀ ਵੀ ਵਧੀਆ ਕੰਮ ਕਰ ਰਹੇ ਸੀ। ਫਿਰ ਤੁਹਾਨੂੰ ਪਤਾ ਸਿੱਧੂ ਦੀ ਡੈਥ ਤੋਂ ਬਾਅਦ ਤਾਂ ਸਾਰਾ ਕੁਝ ਹੀ ਖਿੱਲਰ ਗਿਆ ਹਨਾ, ਵੀ ਉਹਦਾ ਵੀ ਕੰਮ ਠੱਪ ਪੈ ਗਿਆ।
ਸਰਕਾਰਾਂ ਨੇ ਹੱਥ ਨਹੀਂ ਪਾਇਆ ਉਸ ਤੋਂ ਬਾਅਦ ਗਰਾਊਂਡ ਤੇ?
ਉਸ ਤੋਂ ਬਾਅਦ ਵੀਰੇ ਕਿਸੇ ਨੇ ਕੁਝ ਨਹੀਂ ਕੀਤਾ, ਠੀਕ ਆ, ਉਹ ਉਵੇਂ ਹੀ ਪਿਆ ਗਿਆ ਗਰਾਊਂਡ। ਤੇ ਬਾਕੀ ਨੌਜਵਾਨਾਂ ਨੂੰ ਮਤਲਬ ਕਿ ਸਿੱਖਿਆ ਦਾ ਪ੍ਰਬੰਧ ਵਧੀਆ ਹੋਵੇ, ਠੀਕ ਆ, ਨੌਕਰੀਆਂ ਦੀ ਪਹਿਲ ਹੋਵੇ, ਠੀਕ ਆ। ਚਲੋ ਜੇ ਕੋਈ ਆਪਦਾ ਬਿਜ਼ਨਸ ਕਰਨਾ ਚਾਹੁੰਦਾ, ਠੀਕ ਆ, ਉਹਨੂੰ ਵੀ ਐਪਰੀਸ਼ੀਏਟ ਕੀਤਾ ਜਾਵੇ ਸਰਕਾਰ ਵੱਲੋਂ, ਠੀਕ ਆ। ਇਹੀ ਮੰਗ ਕਰਦੇ ਆ ਨੌਜਵਾਨ ਤਾਂ ਵੀਰੇ।
ਲੋਕ ਸਰਕਾਰ ਦੇ ਕੰਮਾਂ ਤੋਂ, ਮਾਨ ਸਰਕਾਰ ਦੇ ਕੰਮਾਂ ਤੋਂ ਖੁਸ਼ ਹੈ ਨੇ ਜਾਂ ਨਹੀਂ?
ਦੇਖੋ ਵੀਰੇ, ਖੁਸ਼ ਤਾਂ ਕਿਸੇ ਤੋਂ ਵੀ ਨਹੀਂ ਹੁੰਦੇ ਹਨਾ, ਲੋਕ ਬਾਬੇ ਨਾਨਕ ਨੂੰ ਵੀ ਨਿੰਦੀ ਗਏ ਨੇ, ਠੀਕ ਆ, ਪਰ ਜਿੰਨੇ ਕੁ ਹੱਦ ਤੱਕ ਆਪਾਂ ਦੇਖੀਏ ਵੀ ਆਪ ਸਰਕਾਰ ਠੀਕ ਹੈ। ਠੀਕ ਕਿਉਂ ਹੈ? ਤੁਸੀਂ ਐਂ ਦੇਖੋ ਬਈ ਹਨਾ, ਕਿੰਨੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਬਹੁਤ ਜ਼ਿਆਦਾ, ਉਹ ਵੀ ਉਹ ਬੰਦੇ ਜਿਹੜੇ ਡਿਜ਼ਰਵ ਕਰਦੇ ਸੀਗੇ, ਠੀਕ ਆ। ਜੇ ਆਪਾਂ ਐਂ ਕਹੀਏ ਵੀ ਰਿਸ਼ਵਤ 1% ਦੀ ਵੀ ਨਹੀਂ ਚੱਲੀ, ਠੀਕ ਆ, ਜਾਂ ਕੋਈ ਹੋਰ ਵਾ, ਜਿਹੜੇ ਡਿਜ਼ਰਵ ਕਰਦੇ ਸੀ ਬੱਚੇ ਉਹਨਾਂ ਨੂੰ ਨੌਕਰੀਆਂ ਹੀ ਮਿਲੀਆਂ ਨੇ, ਠੀਕ ਆ, ਮੈਰਿਟ ਬੇਸ ਤੇ ਨੌਕਰੀਆਂ ਮਿਲੀਆਂ ਨੇ, ਠੀਕ ਆ। ਬਾਕੀ ਤੁਸੀਂ ਆ ਬਿਜਲੀ ਦੇਖ ਲਓ, ਚਲੋ ਬਿਜਲੀ ਮਾਫ ਹੈ ਘਰਾਂ ਦੀ, ਠੀਕ ਆ, ਕਿਉਂ ਜਿਹੜਾ ਬੰਦਾ ਵੀਰੇ, ਠੀਕ ਆ, ਮਤਲਬ ਮੱਧਮ ਵਰਗ ਦਾ ਹੈ, ਉਹਨੂੰ ਤਾਂ ਇੰਨਾ ਹੀ ਸਹਾਰਾ ਬਹੁਤ ਹੁੰਦਾ ਗਾ ਵੀ ਬਿਜਲੀ ਮਾਫ ਹੋ ਗਈ, ਠੀਕ ਹੈ। ਬਾਕੀ ਅਸੀਂ ਕਿਸਾਨ ਆ ਵੀਰੇ ਹਨਾ, ਵੀ ਕਿਸਾਨਾਂ ਨੂੰ ਮਤਲਬ ਕਿ ਕੋਈ ਵੀ ਨੌਕਰੀ ਦੇਖ ਲਓ ਤੁਸੀਂ ਹਨਾ, ਬੰਦਾ ਨੌਕਰੀ ਮਤਲਬ ਕਰਦਾ ਗਾ ਬੰਦਾ, ਠੀਕ ਆ, ਉਹ ਬੰਦਾ ਦਿਨੇ ਦਿਨੇ ਨੌਕਰੀ ਕਰਦਾ, ਤਾਂ ਮਤਲਬ ਕਿਸਾਨਾਂ ਨੂੰ ਕੀ ਸੀਗਾ, ਰਾਤਾਂ ਨੂੰ ਲਾਈਟ ਆਉਂਦੀ, ਠੀਕ ਆ, ਕਦੇ ਆ ਗਈ ਕਦੇ ਵਗ ਗਈ। ਹੁਣ ਜਿੱਦੇ ਦੀ ਮਤਲਬ ਕਿ ਵੀਰੇ ਆਮ ਸਰਕਾਰ ਆਈ ਹੈ, ਠੀਕ ਆ, ਉਹਦੇ ਦੀ ਟਿਊਬਵੈੱਲਾਂ ਦੀ ਲਾਈਟ ਵੀ ਵੀਰੇ ਦਿਨੇ ਆਉਂਦੀ ਹੈ ਤੇ ਨਿਰੰਤਰ ਆਉਂਦੀ ਹੈ ਹਨਾ, ਵੀ ਕਿਸਾਨਾਂ ਕੰਨੀ ਉਹ ਤਾਂ ਠੀਕ ਲੱਗਦੀ ਹੈ ਇਹ ਚੀਜ਼ ਹਨਾ, ਵੀ ਜਿੰਨਾ ਕਿ ਸਾਨੂੰ ਪਤਾ ਹੈਗਾ ਨੌਲੇਜ।
ਤੇ ਇਸ ਵਾਰ ਤੁਹਾਨੂੰ ਕੀ ਲੱਗਦਾ ਪਿੰਡ ਦੇ ਵਿੱਚ ਕਿਹੜੀ ਪਾਰਟੀ ਦੀ ਜ਼ਿਆਦਾ ਵੋਟ ਵਧਣ ਦੇ ਚਾਂਸ ਨੇ?
ਇਹਦਾ ਵੀਰੇ ਅਸਲ ਦੇਖੋ ਨਾ, ਮਤਲਬ ਇਲੈਕਸ਼ਨ ਹੋਏ ਤੋਂ ਪਤਾ ਲੱਗੂਗਾ, ਠੀਕ ਆ, ਵੀ ਕੀ ਆ ਅੰਦਾਜ਼ਾ। ਹੁਣ ਵੀਰੇ ਤਿੰਨ ਪਾਰਟੀਆਂ ਮਤਲਬ ਕਿ ਲੱਖਾ ਸਿਧਾਣੇ ਨੂੰ ਵੀ ਖੈਰ ਬਹੁਤ ਵੋਟ ਜਾ ਰਹੀ ਆ, ਆਮ ਆਦਮੀ ਦੀ ਬਹੁਤ ਵੋਟ ਆ, ਵੀ ਹਰਸਿਮਰਤ ਦੀ ਵੀ ਬਹੁਤ ਵੋਟ ਆ, ਠੀਕ ਆ। ਤੇ ਜਿੰਨਾ ਕਿ ਮੈਨੂੰ ਇੰਨੀ ਨੌਲੇਜ ਆ ਵੀ ਇਹ ਤਿੰਨੇ ਸ਼ਾਇਦ ਪਾਰਟੀਆਂ ਦੇ ਮੰਨ ਲਾ ਜਿਹੜੇ ਮੁਖੀ ਨੇ ਉੱਠੇ ਨੇ ਸਾਡੇ ਹਨਾ ਹਲਕੇ ਦੇ ਵਿੱਚ, ਉਹ ਪਹੁੰਚ ਕੇ ਵੀ ਗਏ ਨੇ ਪਿੰਡ ਵਿੱਚ ਆ ਕੇ ਵੀ, ਸ਼ਾਇਦ ਮੰਨ ਲਾ ਜੀਤ ਮਹਿੰਦਰ ਆ ਕੇ ਨਹੀਂ ਗਿਆ ਸ਼ਾਇਦ ਹਲੇ ਤੱਕ।
ਠੀਕ ਹੈ।
ਠੀਕ ਆ, ਉਹ ਵੈਸੇ ਵੀਰੇ ਠੀਕ ਆ, ਅਸਲ ਦਾ ਇਲੈਕਸ਼ਨ ਹੋਏ ਤੋਂ ਪਤਾ ਲੱਗੂ ਹਨਾ ਵੀ ਕੀ ਹੈ।
ਕੀ ਲੱਗਦਾ ਇਸ ਵਾਰ ਕਿਹੜੀ ਪਾਰਟੀ ਦੀਆਂ ਵੋਟਾਂ ਜ਼ਿਆਦਾ ਵਧਣਗੀਆਂ ਪਿੰਡ ਚੋਂ?
ਵੀ ਦੇਖੋ ਕੋਈ ਪਤਾ ਨਾ, ਢਿੱਲੇ ਆ, ਘਰੇ ਪਏ ਆ।
ਅੱਛਾ, ਮਾਨ ਸਰਕਾਰ ਤੋਂ ਲੋਕ ਖੁਸ਼ ਨੇ ਜਾਂ ਨਾਰਾਜ਼ ਨੇ?
ਦੇਖ, ਪਤਾ ਨਹੀਂ ਲੱਗਦਾ ਹਾਲੇ ਕੋਈ।
ਅੱਛਾ, ਠੀਕ ਹੈ।
ਹਾਂ, ਅਕਾਲੀਆਂ ਤੇ ਵੱਧ ਕਹਿੰਦੇ ਨੇ।
ਅੱਛਾ, ਅਕਾਲੀ ਦਲ ਨੂੰ ਵੱਧ ਕਹਿੰਦੇ ਨੇ?
ਹਾਂ।
ਅੱਛਾ, ਠੀਕ ਹੈ।
ਹਾਂ।
ਠੀਕ ਹੈ। ਕੀ ਨਾਮ ਆ ਵੀਰੇ?
ਆਪਣਾ ਨਾਮ ਬਈ ਜਗਸੀਰ ਸਿੰਘ।
ਕੀ ਮਾਹੌਲ ਹੈ ਪਿੰਡ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ?
ਬਈ ਚੋਣਾਂ ਦਾ ਤਾਂ ਦੇਖ ਆਪਾਂ ਨੂੰ ਪਤਾ ਨਹੀਂ, ਨਾ ਹੀ ਇੰਨਾ, ਪਹਿਲੀ ਵਾਰੀ ਵੋਟ ਪਾਉਣੀ ਆ ਆਪਾਂ ਤਾਂ।
ਅੱਛਾ।
ਤੈਨੂੰ ਸਹੀ ਗੱਲ ਦੱਸੀਏ, ਪਰ ਆਪਣੇ ਲਈ ਤਾਂ ਸਾਰਾ ਕੁਝ ਸਿੱਧੂ ਹੀ ਸੀਗਾ। ਠੀਕ ਹੈ, ਜਿਹਦੀ ਸਪੋਰਟ ਹੁਣ ਸਿੱਧੂ ਕਰਦਾ, ਉਹਦੇ ਮਗਰ ਆਪਾਂ ਵੋਟਾਂ ਜ਼ਰੂਰ ਪਾਉਂਦੇ।
ਠੀਕ ਹੈ।
ਠੀਕ ਹੈ, ਜਦੋਂ ਹੁਣ ਸਿੱਧੂ ਨਹੀਂ ਰਿਹਾ ਤਾਂ ਹੁਣ ਆਪਾਂ ਕੁਝ ਨਹੀਂ ਕਹਿ ਸਕਦੇ ਵੀ ਕਿਹਦੇ ਮਗਰ ਵੋਟ ਪਾਵਾਂਗੇ, ਕਿਹਦੇ ਮਗਰ ਨਹੀਂ ਪਾਵਾਂਗੇ। ਜੇ ਸਿੱਧੂ ਹੁੰਦਾ, ਸਿੱਧੂ ਨੇ ਸਾਡੇ ਕੰਮ ਵੀ ਸਵਾਰਿਆ ਹੈ, ਠੀਕ ਹੈ, ਬਾਕੀ ਸਰਪੰਚ ਨੇ ਵੀ ਸਵਾਰਿਆ। ਹੁਣ ਪਿੰਡ ਦਾ ਹਾਲ, ਗਲੀਆਂ ਗੁਲੀਆਂ ਸਾਰਾ ਕੁਝ ਓਕੇ ਕਰਿਆ ਪਿਆ ਜਮਾ।
ਠੀਕ ਹੈ। ਸਰਕਾਰ ਦੇ ਕੰਮਾਂ ਤੋਂ ਲੋਕ ਖੁਸ਼ ਨੇ ਜਾਂ ਨਾਰਾਜ਼ ਨੇ?
ਬਾਈ ਯਾਰ, ਉਹਦਾ ਲੋਕਾਂ ਨੂੰ ਪਤਾ ਯਾਰ, ਸਹੀ ਗੱਲ ਦੱਸਾਂ ਯਾਰ।
ਅੱਛਾ, ਸਿੱਧੂ ਮੂਸੇਵਾਲੇ ਦੇ ਕੰਮ ਕਿਹੜੇ ਤੁਸੀਂ ਵਧੀਆ ਮੰਨਦੇ ਹੋ, ਜਿਹੜੇ ਤੁਹਾਨੂੰ ਲੱਗਦਾ ਵੀ ਆਹ ਕੰਮ ਬਹੁਤ ਵਧੀਆ ਕਰਕੇ ਗਿਆ ਪਿੰਡ ਦੇ?
ਬਾਈ ਬੰਦਾ ਤੁਸੀਂ ਪਹਿਲਾਂ ਤਾਂ ਨਾਂ ਦੇਖ ਲਓ ਯਾਰ।
ਨਾਮ ਤਾਂ ਬਈ ਕਹਿਣ ਦੀ ਲੋੜ ਹੀ ਨਹੀਂ, ਵਰਲਡ ਵਾਈਡ।
ਹਾਂ, ਨਾਮ ਦੇਖ ਲਓ, ਠੀਕ ਹੈ। ਬਾਕੀ ਬਾਈ ਕਿਤੇ ਵੀ ਜਾਂਦੇ ਆ,
ਇੱਕ ਯਾਦ ਬਣਾ ਗਿਆ ਹੁੰਦਾ ਹਨਾ ਵੀ।
ਬਾਕੀ ਬਾਈ ਕਿਤੇ ਵੀ ਉਹਦੇ ਹੁਣ ਨਾਂ ਤੇ ਇੰਨਾ ਚੱਲਦੇ, ਕਿਤੇ ਵੀ ਜਾਂਦੇ ਆ, ਮੰਨ ਕੇ ਚੱਲ ਮੈਡੀਸਨ ਲੈਣ ਜਾਂਦੇ, ਡੀਐਮਸੀ ਕਿਤੇ ਵੀ ਜਾਂਦੇ ਆ, ਜਦੋਂ ਨਾਂ ਲੈ ਜਾਂਦੇ ਸੀ ਪਹਿਲਾਂ ਡਾਕਟਰ ਦੇਖਦਾ ਸੀ।
ਤੁਹਾਡੀ ਕੋਈ ਯਾਦ ਮੂਸੇ ਸਿੱਧੂ ਨਾਲ?
ਇਕੱਠੀ ਖੇਡਦੇ ਰਹੇ ਆ ਯਾਰ ਵਾਲੀਬਾਲ। ਉਹਦੇ ਵੀਰੇ 20 ਮਿੰਟ ਪਹਿਲਾਂ ਸਾਡੇ ਕੋਲੋਂ ਗਿਆ, 20 ਮਿੰਟ। ਉਹਦੇ ਅਸੀਂ ਲੀਗ ਕਰਾਉਣੀ ਸੀਗੀ ਵਾਲੀਬਾਲ ਦੀ, ਵਾਲੀਬਾਲ ਦੀ ਲੀਗ ਕਰਾਉਣੀ ਸੀਗੀ। ਉਹ ਕਹਿੰਦਾ ਅਸੀਂ ਗੋਲ ਗੱਪੇ ਖਾ ਕੇ ਆਉਣੇ ਆ। ਦੋ ਸੀ, ਇੱਕ ਮੁੰਡਾ ਗਿੰਦੀ ਸੀਗਾ, ਇਹਦਾ ਨਾਂ ਗੁਰਵਿੰਦਰ ਹੈ, ਗਿੰਦੀ ਸੀ, ਇੱਕ ਪਿੰਕਾ ਸੀ, ਤਿੰਨੇ ਥਾਰ ਤੇ ਲੰਘੇ ਸੀ ਵੀ ਗੋਲ ਗੱਪੇ ਖਾ ਕੇ ਆਉਣੇ ਆ। ਬਸ ਉਸ ਤੋਂ ਬਾਅਦ ਅਸੀਂ ਤਾਂ ਸਾਫ ਸੂਫ ਕਰਕੇ ਗਰਾਊਂਡ ਘਰੇ ਕੱਪੜੇ ਪਾਏ ਸੀ ਅਜੇ, ਇੰਨੇ ਪਤਾ ਲੱਗਿਆ ਵੀ ਆਹ ਕੰਮ ਹੋ ਗਿਆ। ਉਹ ਜਦੋਂ ਗਏ ਤਾਂ ਪਿੰਡ ਇਕੱਠਾ ਹੋ ਰਿਹਾ।
ਲਾਸਟ ਕਿਹੜੀ ਗੱਲ ਕਹਿ ਕੇ ਗਿਆ ਸੀ ਤੁਹਾਨੂੰ?
ਬਾਈ ਉਰੇ ਤਾਂ ਬਸ ਐਂ ਕਹਿ ਕੇ ਕਹਿੰਦੇ ਆਉਣੇ ਆ ਬਸ। ਹਾਂ, ਉਰੇ ਤਾਂ ਇਹੀ ਕਹਿ ਕੇ ਗਿਆ ਸੀ।